ਸਿੰਘ, ਤੁਸੀਂ ਦੇਖ ਰਹੇ ਹੋ Bajwa & Sandhu Vlogs। ਅੱਜ ਦੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਕੈਨੇਡਾ ਦੀ ਫਲੈਗ ਪੋਲਿੰਗ ਤੇ LMIA ਦੇ 50 ਪੁਆਇੰਟਸ ਨੂੰ ਲੈ ਕੇ ਪੂਰੀ ਤਰੀਕੇ ਦੇ ਨਾਲ ਹੁਣ ਕਲੀਅਰਟੀ ਆ ਚੁੱਕੀ ਹੈ, ਤਸਵੀਰ ਸਾਫ਼ ਹੋ ਚੁੱਕੀ ਹੈ ਕਿ ਫਲੈਗ ਪੋਲਿੰਗ ਦੇ ਲਈ ਹੁਣ ਕਿਹੜੇ ਵਰਕ ਪਰਮਿਟ ਤੇ ਸਟੱਡੀ ਪਰਮਿਟ ਫਲੈਗ ਪੋਲਿੰਗ ਦੇ ਥਰੂ ਕਰ ਸਕਦੇ ਨੇ ਤੇ ਕਿਹੜੇ ਨਹੀਂ ਕਰ ਸਕਦੇ, ਯਾਨੀ ਕੌਣ ਐਲੀਜੀਬਲ ਹੈ ਤੇ ਕੌਣ ਐਲੀਜੀਬਲ ਨਹੀਂ ਹੈਗਾ। ਉਸ ਤੋਂ ਇਲਾਵਾ ਜਿਹੜੇ LMIA ਦੇ ਯਾਨੀ ਜੌਬ ਆਫਰ ਦੇ 50 ਪੁਆਇੰਟ ਮਿਲਦੇ ਸੀਗੇ, ਤੁਹਾਡੀ ਹੈਲਪ ਕਰਦੇ ਸੀਗੇ ਕੈਨੇਡਾ ਦੇ ਵਿੱਚ PR ਲੈਣ ਦੇ ਲਈ, ਉਹਨਾਂ ਦੇ ਵਿੱਚ ਕਿਹੜੇ ਐਲੀਜੀਬਲ ਹੋਣਗੇ, ਕਿਹੜੇ ਐਲੀਜੀਬਲ ਨਹੀਂ ਹੋਣਗੇ ਤੇ ਕਿੰਨੀ ਤਰੀਕ ਤੋਂ ਇਹ ਜਿਹੜਾ ਨਵਾਂ ਰੂਲ ਹੈ ਉਹ ਲਾਗੂ ਹੋਵੇਗਾ, ਕਿੰਨਾਂ ਨੂੰ ਇਫੈਕਟ ਕਰੇਗਾ, ਕਿੰਨਾਂ ਨੂੰ ਇਫੈਕਟ ਨਹੀਂ ਕਰੇਗਾ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਆ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਚੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੋਸ਼ਲ ਮੀਡੀਆ ਤੇ ਹਜ਼ਾਰਾਂ ਹੀ ਵੀਡੀਓ ਪੈ ਗਈਆਂ ਜੀ, ਫਲੈਗ ਪੋਲਿੰਗ ਬੰਦ ਹੋ ਗਈ, LMIA ਦੇ 50 ਪੁਆਇੰਟਸ ਜਿਹੜੇ ਆ ਉਹ ਬੰਦ ਹੋ ਗਏ। ਪਰ ਐਕਚੁਅਲ ਦੇ ਵਿੱਚ ਕਿੰਨਾ ਤੇ ਉਹ ਰੂਲ ਕੰਡੀਸ਼ਨ ਲਾਗੂ ਹੁੰਦੇ ਨੇ, ਕਿੰਨਾ ਤੇ ਨਹੀਂ ਹੁੰਦੇ, ਇਸ ਨੂੰ ਲੈ ਕੇ ਕਲੀਅਰਟੀ ਤੇ ਬਹੁਤ ਘੱਟ ਵੀਡੀਓ ਨੇ। ਉਹਦਾ ਰੀਜ਼ਨ ਵੀ ਸੀ ਕਿ ਪਹਿਲਾਂ ਇਹਦੀ ਕਲੀਅਰਟੀ ਆਈ ਵੀ ਨਹੀਂ ਸੀਗੀ, ਹੁਣ ਇਹਦੀ ਕਲੀਅਰਟੀ ਬਿਲਕੁਲ ਆ ਚੁੱਕੀ ਹੈ ਤੇ ਸਾਫ਼ ਹੋ ਚੁੱਕਾ ਹੈ ਕਿ ਕਦੋਂ ਤੋਂ ਇਹ ਰੂਲ ਕੰਡੀਸ਼ਨ ਜਿਹੜੇ ਉਹ ਲਾਗੂ ਹੋਣਗੇ। ਸਭ ਤੋਂ ਪਹਿਲਾਂ ਆਪਾਂ LMIA ਦੇ 50 ਪੁਆਇੰਟ ਵਾਲੇ ਪਾਸੇ ਨੂੰ ਜਾਂਦੇ ਹਾਂ ਕਿ LMIA ਦੇ 50 ਪੁਆਇੰਟਸ ਦਾ ਕਿਹਨੂੰ ਫਾਇਦਾ ਹੋਵੇਗਾ, ਕਿਹਨੂੰ ਨਹੀਂ ਹੋਵੇਗਾ, ਕਦੋਂ ਤੋਂ ਹੋਵੇਗਾ। ਸਭ ਤੋਂ ਪਹਿਲਾਂ ਇਹ ਹੈ ਕਿ ਜਿਹੜਾ 17 ਤਰੀਕ ਨੂੰ Immigration ਮਿਨਿਸਟਰ ਮਾਰਕ ਮਿਲਰ ਨੇ ਅਨਾਉਂਸਮੈਂਟ ਕੀਤੀ ਸੀਗੀ ਕਿ 50% ਵਾਲੀ LMIA ਖਤਮ ਕਰ ਦਿੱਤੀ ਜਾਣੀ ਹੈ ਤੇ ਇਹਦੀ ਨੋਟੀਫਿਕੇਸ਼ਨ ਬਹੁਤ ਜਲਦੀ ਲਾਗੂ ਹੋ ਜਾਵੇਗੀ, ਤੇ ਇਹ ਜਿਹੜਾ ਰੂਲ ਹੈ ਉਹਦੇ ਨਾਲ ਇਸ ਪ੍ਰੋਗਰਾਮ ਦੀ ਇੰਟੀਗ੍ਰਿਟੀ ਨੂੰ, ਇਹਦੀ ਜਿਹੜੀ ਕਹਿ ਸਕਦੇ ਆ ਕਿ ਕ੍ਰੈਡੀਬਿਲਿਟੀ ਨੂੰ ਵਧਾਇਆ ਜਾਵੇਗਾ ਕਿ ਇਹਦਾ ਮਿਸਯੂਜ਼ ਨਾ ਹੋਵੇ, ਫਰਾਡ ਵਾਲੇ ਪਾਸੇ ਨੂੰ ਚੀਜ਼ਾਂ ਨਾ ਜਾਣ। ਉਹਨਾਂ ਨੇ ਕਿਹਾ ਸੀਗਾ ਕਿ ਜਿਹੜੇ 50 ਐਡੀਸ਼ਨਲ ਪੁਆਇੰਟ ਮਿਲਦੇ ਆ ਉਹ ਬੰਦ ਕਰ ਦਿੱਤੇ ਜਾਣਗੇ, ਪਰ ਹੁਣ canada.ca ਤੇ ਇਹਦੀ ਕਲੀਅਰਟੀ ਆ ਚੁੱਕੀ ਹੈ ਕਿ ਜਿਹੜਾ ਇਹ ਬਸੰਤ ਆਉਣੀ ਹੈ, ਯਾਨੀ ਆਉਣ ਵਾਲੀ ਬਸੰਤ ਤੋਂ ਇਹ ਰੂਲ ਲਾਗੂ ਹੋਵੇਗਾ, ਯਾਨੀ ਬਸੰਤ ਜਿਹੜੀ ਹੈ ਉਹ 20 ਮਾਰਚ ਤੋਂ ਸ਼ੁਰੂ ਹੋਵੇਗੀ, ਯਾਨੀ 20 ਮਾਰਚ 2025 ਤੋਂ ਸ਼ੁਰੂ ਹੋਵੇਗੀ, ਯਾਨੀ ਕਿ ਇਹ ਰੂਲ ਜਿਹੜਾ ਉਹ 20 ਮਾਰਚ 2025 ਜਾਂ ਉਸ ਤੋਂ ਬਾਅਦ ਲਾਗੂ ਹੋਵੇਗਾ।
ਉਸ ਤੋਂ ਪਹਿਲਾਂ ਜਿਹੜੀਆਂ ਵੀ ਫਾਈਲ ਪੂਲ ਦੇ ਵਿੱਚ ਨੇ ਜਾਂ ਜਿਹੜੀਆਂ ਵੀ ਫਾਈਲ ਪੂਲ ਦੇ ਵਿੱਚ ਹੱਲੇ ਵੀ ਜਾਣਗੀਆਂ, ਉਹਨਾਂ ਤੇ 50 ਪੁਆਇੰਟਸ ਜਿਹੜੇ ਹੈ ਉਹ ਮਿਲਣਗੇ। ਪਰ ਜਦੋਂ ਇਹ ਪਾਲਿਸੀ ਅਨਾਉਂਸ ਹੋ ਗਈ ਤਾਂ ਪੂਲ ਦੇ ਵਿੱਚ ਜੇਕਰ ਤੁਹਾਡੀ ਫਾਈਲ ਪਈ ਹੈ, ਤੁਹਾਨੂੰ ਇਨਵੀਟੇਸ਼ਨ ਟੂ ਅਪਲਾਈ ITA ਨਹੀਂ ਆਇਆ, ਜੇਕਰ ਤੇ ਤੁਹਾਨੂੰ ਇਨਵੀਟੇਸ਼ਨ ਟੂ ਅਪਲਾਈ ਆ ਗਿਆ ਤਾਂ ਫਿਰ ਤੁਹਾਡੇ 50 ਪੁਆਇੰਟ ਜਿਹੜੇ ਉਹ ਐਡ ਆਨ ਹੋਣਗੇ। ਪਰ ਭਾਵੇਂ ਕੋਈ ਨਵਾਂ ਪੂਲ ਦੇ ਵਿੱਚ ਐਂਟਰ ਹੋ ਰਿਹਾ ਹੈ, ਭਾਵੇਂ ਕੋਈ ਪੁਰਾਣਾ ਪੂਲ ਦੇ ਵਿੱਚ ਬੈਠਾ ਹੈ ਜੌਬ ਆਫਰ ਦੇ ਨਾਲ, ਜੇਕਰ ਉਹਦੇ ਕੋਲ 50 ਪੁਆਇੰਟ ਵਾਲੀ LMIA ਹੈਗੀ ਹੈ, ਉਹ ਕਾਊਂਟ ਨਹੀਂ ਹੋਵੇਗੀ 20 ਮਾਰਚ 2025 ਤੋਂ ਬਾਅਦ, ਯਾਨੀ ਕਿ ਬਸੰਤ ਤੋਂ ਸ਼ੁਰੂ ਹੋ ਜਾਵੇਗਾ ਇਹ ਰੂਲ। ਉਸ ਤੋਂ ਪਹਿਲਾਂ ਕੋਈ ਫਰਕ ਨਹੀਂ ਪਵੇਗਾ। ਭਾਵੇਂ ਤੁਸੀਂ ਹੁਣ ਵੀ ਫਾਈਲਿੰਗ ਕਰਨੀ ਆ ਤਾਂ 50 ਪੁਆਇੰਟਸ ਤੁਹਾਨੂੰ LMIA ਦੇ ਮਿਲਣੇ ਆ। ਬਟ ਜੇਕਰ ITA ਉਦੋਂ ਤੱਕ ਤੁਹਾਨੂੰ ਇਨਵੀਟੇਸ਼ਨ ਟੂ ਅਪਲਾਈ ਆ ਜਾਂਦਾ ਹੈ, ਸਿਰਫ ਪੂਲ ਦੇ ਵਿੱਚ ਬਹਿ ਜਾਣ ਦੇ ਨਾਲ ਤੁਹਾਨੂੰ 50 ਪੁਆਇੰਟ ਨਹੀਂ ਮਿਲ ਜਾਣੇ, ਇਸ ਚੀਜ਼ ਦਾ ਧਿਆਨ ਰੱਖਿਓ। ਸੋ 3 ਕੁ ਮਹੀਨੇ ਦਾ ਟਾਈਮ ਹੈ, ਤੁਸੀਂ ਟਰਾਈ ਕਰ ਸਕਦੇ ਹੋ। ਹੁਣ ਗੱਲ ਕਰ ਲੈਂਦੇ ਆ ਫਲੈਗ ਪੋਲਿੰਗ ਦੀ। ਕੈਨੇਡਾ ਦੇ ਵਿੱਚ ਜੇਕਰ ਤੁਸੀਂ ਇਨਸਾਈਡ ਕੈਨੇਡਾ ਤੋਂ ਵਰਕ ਪਰਮਿਟ ਜਾਂ ਸਟੱਡੀ ਪਰਮਿਟ ਅਪਲਾਈ ਕਰਨਾ ਹੈ, 23 ਦਸੰਬਰ 2024 ਰਾਤ 11:59 ਤੋਂ ਬਾਅਦ ਹੁਣ ਤੁਸੀਂ ਫਲੈਗ ਪੋਲਿੰਗ ਨਹੀਂ ਕਰ ਪਾਓਗੇ। ਪਰ ਹਾਲੇ ਵੀ ਫਲੈਗ ਪੋਲਿੰਗ ਕੁਝ ਲੋਕ ਕਰ ਸਕਦੇ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਉਹਨਾਂ ਦੀ ਜਿਨ੍ਹਾਂ ਦੀ ਪ੍ਰੀ ਐਗਜ਼ਿਸਟਿੰਗ ਅਪਾਇੰਟਮੈਂਟ ਬੁੱਕ ਹੈ CBSA ਦੇ ਨਾਲ ਪਰਮਿਟ ਪ੍ਰੋਸੈਸਿੰਗ ਵਾਸਤੇ, ਯਾਨੀ ਕਿ ਜਿਨ੍ਹਾਂ ਦੀ ਪਹਿਲਾਂ ਤੋਂ ਅਪਾਇੰਟਮੈਂਟ ਬੁੱਕ ਹੈ, ਉਹ ਕਰ ਸਕਦੇ ਨੇ, ਨੰਬਰ 1 ਚੀਜ਼। ਉਸ ਤੋਂ ਬਾਅਦ ਆ ਜਾਂਦੀ ਹੈ ਗੱਲ ਕਿ ਜਿਹੜੇ ਸਿਟੀਜ਼ਨ ਨੇ, ਲਾਫੁਲ ਪਰਮਾਨੈਂਟ ਰੈਜ਼ੀਡੈਂਸ ਨੇ USA ਦੇ, ਉਹਨਾਂ ਵਾਸਤੇ ਹਾਲੇ ਵੀ ਫਲੈਗ ਪੋਲਿੰਗ ਚੱਲੇਗੀ। ਯਾਨੀ ਕਿ ਜੇਕਰ ਤੁਸੀਂ US ਦੇ ਨਾਗਰਿਕ ਹੋ ਜਾਂ ਉੱਥੇ PR ਹੋ ਤਾਂ ਤੁਸੀਂ ਕੈਨੇਡਾ ਦੇ ਵਿੱਚ ਵਰਕ ਪਰਮਿਟ ਲੈ ਸਕਦੇ ਹੋ ਫਲੈਗ ਪੋਲਿੰਗ ਦੇ ਥਰੂ। ਉਸ ਤੋਂ ਬਾਅਦ professionals and technicians under free trade agreement with the United State, Mexico, Chile, Panama, Peru, Colombia and South Korea, ਯਾਨੀ ਕਿ ਫ੍ਰੀ ਟ੍ਰੇਡ ਐਗਰੀਮੈਂਟ ਜਿਨ੍ਹਾਂ ਕੰਟਰੀਆਂ ਦੇ ਨਾਲ ਹੈ ਕੈਨੇਡਾ ਦਾ, ਉਹਨਾਂ ਦੇ ਪ੍ਰੋਫੈਸ਼ਨਲਸ ਤੇ ਟੈਕਨੀਸ਼ੀਅਨਸ ਜਿਹੜੇ ਹੈ ਉਹ ਵੀ ਫਲੈਗ ਪੋਲਿੰਗ ਦਾ ਫਾਇਦਾ ਹਾਲੇ ਵੀ ਚੱਕ ਸਕਦੇ ਨੇ। ਉਹਨਾਂ ਤੇ ਵੀ ਇਹ ਰਿਸਟ੍ਰਿਕਸ਼ਨਸ ਨਹੀਂ ਹੋਣਗੀਆਂ। ਤੇ ਜਿਹੜੇ ਫ੍ਰੀ ਟ੍ਰੇਡ ਐਗਰੀਮੈਂਟ ਦੇ ਅੰਡਰ ਜਿਹੜਾ ਵੀ ਕੋਈ ਅਪਲਾਈ ਕਰੇਗਾ, ਉਹਦਾ ਜੇਕਰ ਕੋਈ ਸਪਾਊਸ ਜਾਂ ਕਾਮਨ ਲਾ ਪਾਰਟਨਰ ਹੈ ਜਾਂ ਕੋਈ ਡਿਪੈਂਡੈਂਟ ਹੈ ਤਾਂ ਉਹ ਵੀ ਅਪਲਾਈ ਕਰ ਸਕਦਾ ਹੈ, ਯਾਨੀ ਕਿ ਉਹਨੂੰ ਵੀ ਇਹਦਾ ਫਲੈਗ ਪੋਲਿੰਗ ਦਾ ਫਾਇਦਾ ਮਿਲਦਾ ਰਹੇਗਾ। ਉਸ ਤੋਂ ਬਾਅਦ ਇੰਟਰਨੈਸ਼ਨਲ ਟਰੱਕ ਡਰਾਈਵਰ ਜਿਹੜੇ ਕਿ ਵਰਕ ਪਰਮਿਟ ਹੋਲਡਰ ਨੇ, ਜਿਨ੍ਹਾਂ ਨੂੰ ਕਿਸੇ ਤਰੀਕੇ ਦੇ ਰੀਨਿਊਵਲ ਦੀ ਲੋੜ ਹੈ, ਉਹ ਵੀ ਫਲੈਗ ਪੋਲਿੰਗ ਦਾ ਫਾਇਦਾ ਲੈ ਸਕਦੇ ਨੇ। ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਸੀਗਾ ਕਿ ਜਿਨ੍ਹਾਂ ਦੀ ਪਹਿਲਾਂ ਤੋਂ ਅਪਾਇੰਟਮੈਂਟ ਬੁੱਕ ਹੈ, ਉਹ ਵੀ ਫਲੈਗ ਪੋਲਿੰਗ ਦਾ ਫਾਇਦਾ ਚੱਕ ਸਕਦੇ ਨੇ। ਫਲੈਗ ਪੋਲਿੰਗ ਬੰਦ ਕੀਤੀ ਗਈ ਜਿਹੜੀ, ਉਹਦਾ ਜੇਕਰ ਪਿਛਲੇ ਅਪ੍ਰੈਲ 1 2023 ਤੋਂ ਲੈ ਕੇ ਫਾਈਨੈਂਸ਼ੀਅਲ ਈਅਰ ਜਿਹੜਾ ਕੈਨੇਡਾ ਦਾ ਮਾਰਚ 31 2024 ਤੱਕ ਜੋੜਿਆ ਜਾਵੇ, ਤਾਂ CBSA ਨੇ 69,300 ਫਲੈਗ ਪੋਲਰਸ ਜਿਹੜੇ ਆ ਉਹ ਅਕ੍ਰੋਸ ਦੀ ਕੰਟਰੀ ਜਿਹੜੇ ਆ ਉਹ ਅਟੈਂਡ ਕੀਤੇ ਨੇ, ਯਾਨੀ ਕਿ ਇੰਨੇ ਜਿਹੜੇ ਆ ਉਹ ਇਹਨਾਂ ਕੋਲ ਫਲੈਗ ਪੋਲਰ ਜਿਹੜੇ ਉਹ ਪਹੁੰਚੇ ਸੀਗੇ ਅਕ੍ਰੋਸ ਕੈਨੇਡਾ, 69,300। ਸੋ ਹੁਣ ਕੈਨੇਡਾ ਨੇ ਫਲੈਗ ਪੋਲਿੰਗ ਦਾ ਕੰਮ ਵੀ ਠੱਪ ਕਰ ਦਿੱਤਾ ਨੇ। ਕੁਝ ਜਗ੍ਹਾ ਦੇ ਉੱਤੇ ਕੁਝ ਰਿਊਮਰਸ ਨੇ, ਉਹ ਵੀ ਥੋੜੀ ਕਲੀਅਰ ਕਰ ਦਵਾਂ ਤੁਹਾਨੂੰ। ਕਈ ਕਹਿ ਰਹੇ ਜੀ ਆਫਲਾਈਨ ਬੰਦ ਹੋ ਗਿਆ, ਯਾਨੀ ਕਿ ਫਲੈਗ ਪੋਲਿੰਗ ਬੰਦ ਹੋ ਗਈ, ਪਰ ਹੁਣ ਤੁਸੀਂ ਵਿਜ਼ਿਟਰ ਹੋ ਤਾਂ ਇਨਸਾਈਡ ਕੈਨੇਡਾ ਤੋਂ ਅਪਲਾਈ ਕਰ ਸਕਦੇ ਹੋ ਵਰਕ ਪਰਮਿਟ ਆਨਲਾਈਨ। ਨਹੀਂ, ਆਨਲਾਈਨ ਵਰਕ ਪਰਮਿਟ ਅਪਲਾਈ ਨਹੀਂ ਕਰ ਸਕਦੇ ਇਨਸਾਈਡ ਕੈਨੇਡਾ ਤੋਂ। ਇਨਸਾਈਡ ਕੈਨੇਡਾ ਤੋਂ ਸਟੱਡੀ ਪਰਮਿਟ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਹਾਲੇ ਵੀ। ਸੋ ਇਹ ਕਲੀਅਰਟੀ ਹੈਗੀ ਹੈ, ਕਿਸੇ ਦੀ ਅਫਵਾਹ ਦੇ ਵਿੱਚ ਆਉਣ ਦੀ ਲੋੜ ਨਹੀਂ ਹੈਗੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਕਰਦੇ ਆ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਸ ਨੂੰ ਐਸਓਪੀ ਹੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੁਹਾਡੇ ਸਪੋਰਟ ਦੀ ਲੋੜ ਹੁੰਦੀ ਹੈ। ਧੰਨਵਾਦ।